ਲੱਖ ਲਾਹਨਤ ਹੈ ਇਹੋ ਜਿਹੇ ਘਟੀਆ ਲੋਕਾਂ ਦੇ, ਘਟੀਆ ਸੋਚ ਦੇ, ਜਿਨ੍ਹਾਂ ਨੇ ਇੱਕ ਇੱਕੀ ਸਾਲਾਂ ਦੇ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਉਹਦੇ ਗੁੱਟ ਤੱਕ ਵੱਢ ਦਿੱਤੇ। ਉਸ ਮੁੰਡੇ ਦਾ ਕਸੂਰ ਕੀ ਸੀ? ਉਹ ਮੁੰਡਾ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦਾ ਸੀ ਤੇ ਉਹਦੇ ਕੋਲ ਇੱਕ ਬੁਲਟ ਮੋਟਰਸਾਈਕਲ ਸੀ, ਜਿਹੜਾ ਕੁਝ ਉੱਚੀ ਜਾਤੀ ਵਾਲੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਇਆ, ਜਿਹਦੇ ਕਰਕੇ ਉਹਨਾਂ ਨੇ ਉਸ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹਦੇ ਗੁੱਟ ਤੱਕ ਵੱਢ ਦਿੱਤੇ। ਹੁਣ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਆ ਰਿਹਾ ਹੋਊਗਾ ਕਿ ਇੱਕ ਨਿੱਕੇ ਜਿਹੇ ਮਸਲੇ ਕਰਕੇ, ਬੁਲਟ ਮੋਟਰਸਾਈਕਲ ਕਰਕੇ ਐਡੀ ਵੱਡੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਜਾ ਸਕਦਾ, ਇਹਦੇ ਪਿੱਛੇ ਕੋਈ ਹੋਰ ਕਾਰਨ ਹੋਵੇਗਾ। ਪਰ ਨਹੀਂ, ਇੱਥੇ ਤੁਸੀਂ ਗਲਤ ਹੋ। ਸਾਡੇ ਭਾਰਤ ਅੰਦਰ, ਸਾਡੇ ਸਮਾਜ ਅੰਦਰ ਅਜਿਹੀਆਂ ਘਟਨਾਵਾਂ ਅਕਸਰ ਹੀ ਵਾਪਰਦੀਆਂ ਰਹਿੰਦੀਆਂ ਨੇ। ਮੈਂ ਕੁਝ ਕੁ ਘਟਨਾਵਾਂ ਤੁਹਾਨੂੰ ਹੋਰ ਦੱਸਾਂਗੀ, ਪਰ ਪਹਿਲਾਂ ਤੁਹਾਨੂੰ ਇਹ ਪੂਰੀ ਘਟਨਾ ਦੱਸਦੇ ਹਾਂ ਕਿ ਇਹ ਘਟਨਾ ਕਿੱਥੇ ਵਾਪਰੀ ਤੇ ਕਿਵੇਂ ਵਾਪਰੀ। ਇਹ ਘਟਨਾ ਵਾਪਰੀ ਹੈ ਜੀ ਤਾਮਿਲਨਾਡੂ ਦੇ ਸ਼ਿਵਗੰਗਾ ਜ਼ਿਲ੍ਹੇ ਦੇ ਮੇਲਪਿਡਾਵਰ ਪਿੰਡ ਦੇ ਵਿੱਚ। ਇੱਕ ਦਲਿਤ ਭਾਈਚਾਰੇ ਦਾ ਮੁੰਡਾ, ਜਿਹਦੇ ਕੋਲ ਇੱਕ ਬੁਲਟ ਮੋਟਰਸਾਈਕਲ ਸੀ, ਉਹ ਆਪਣੇ ਮੋਟਰਸਾਈਕਲ ਦੇ ਉੱਪਰ ਕਾਲਜ ਆਉਂਦਾ ਜਾਂਦਾ ਸੀ, ਤਾਂ ਪਿੰਡ ਦੇ ਕੁਝ ਕੁ ਉੱਚੀ ਜਾਤੀ ਦੇ ਲੋਕਾਂ ਨੂੰ ਉਹਦਾ ਬੁਲਟ ਮੋਟਰਸਾਈਕਲ ਪਸੰਦ ਨਹੀਂ ਸੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। ਉਹਨਾਂ ਨੇ ਇੱਕ ਦੋ ਵਾਰ ਪਹਿਲਾਂ ਵੀ ਉਸ ਮੁੰਡੇ ਨੂੰ ਰੋਕਿਆ ਸੀ ਕਿ ਤੂੰ ਬੁਲਟ ਮੋਟਰਸਾਈਕਲ ਨਹੀਂ ਚਲਾਉਣਾ, ਕਿਉਂਕਿ ਕੁਝ ਕੁ ਅਖੌਤੀ ਉੱਚੀਆਂ ਜਾਤਾਂ ਵਾਲਿਆਂ ਨੂੰ ਇਹ ਭਰਮ ਹੁੰਦਾ ਕਿ ਚੰਗੀਆਂ ਚੀਜ਼ਾਂ, ਮਹਿੰਗੀਆਂ ਚੀਜ਼ਾਂ ਸਾਡੇ ਚਲਾਉਣ ਵਾਸਤੇ ਨੇ, ਇਹ ਗਰੀਬ ਗੁਰਬੇ ਕਾਹਤੋਂ ਚਲਾਉਣ, ਇਹ ਮਾੜੇ ਧੀੜੇ ਲੋਕ ਕਾਹਤੋਂ ਚਲਾਉਣ। ਇਸੇ ਕਰਕੇ ਇਸ ਪਿੰਡ ਦੇ ਮੁੰਡਿਆਂ ਨੂੰ, ਜਿਨ੍ਹਾਂ ਨੇ ਇਸ ਦਲਿਤ ਭਾਈਚਾਰੇ ਦੇ ਮੁੰਡੇ ਨੂੰ ਕੁੱਟਿਆ ਏ, ਉਹਨਾਂ ਨੂੰ ਇਸ ਮੁੰਡੇ ਦਾ ਮੋਟਰਸਾਈਕਲ ਚਲਾਉਣਾ ਅੱਖਾਂ ਵਿੱਚ ਰੜਕਦਾ ਸੀ। ਪਰ ਉਹ ਮੁੰਡਾ ਬੁਲਟ ਮੋਟਰਸਾਈਕਲ ਤੇ ਆਪਣੇ ਕਾਲਜ ਆਉਂਦਾ ਜਾਂਦਾ ਸੀ। ਦੱਸਿਆ ਜਾ ਰਿਹਾ ਕਿ ਉਹ ਸ਼ਿਵਗੰਗਾ ਜ਼ਿਲ੍ਹੇ ਦੇ ਇੱਕ ਕਾਲਜ ਦੇ ਵਿੱਚ ਮੈਥ ਆਨਰ ਦੇ ਨਾਲ ਪੜ੍ਹਾਈ ਕਰਦਾ ਸੀ। ਤਾਂ ਇੱਕ ਸ਼ਾਮ, ਜਦੋਂ ਬੁੱਧਵਾਰ ਦੀ ਸ਼ਾਮ ਉਹ ਮੁੰਡਾ ਆਪਣੇ ਘਰ ਵਾਪਸ ਆ ਰਿਹਾ ਸੀਗਾ, ਤਾਂ ਤਿੰਨ ਲੜਕੇ, ਜਿਨ੍ਹਾਂ ਦੇ ਨਾਂ ਐਮ ਵਿਲਾਰਸ, ਵਿਨੋਦ ਕੁਮਾਰ, ਅਥੀਸ਼ਰਨ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਉਮਰ ਇੱਕੀ ਬਾਈ ਸਾਲ ਦੱਸੀ ਜਾ ਰਹੀ ਆ, ਤਾਂ ਇਹਨਾਂ ਮੁੰਡਿਆਂ ਨੇ ਉਸ ਲੜਕੇ ਨੂੰ ਰਸਤੇ ਦੇ ਵਿੱਚ ਰੋਕਿਆ, ਰੋਕ ਕੇ ਉਹਦੀ ਕੁੱਟਮਾਰ ਕੀਤੀ, ਉਹਦੇ ਗੁੱਟ ਤੱਕ ਵੱਢ ਦਿੱਤੇ। ਤੇ ਦੱਸਿਆ ਜਾ ਰਿਹਾ ਕਿ ਜੇਕਰ ਉਹ ਮੁੰਡਾ ਉਹ ਬੁਲਟ ਮੋਟਰਸਾਈਕਲ ਉੱਥੇ ਹੀ ਸੁੱਟ ਕੇ ਨਾ ਭੱਜਦਾ ਤਾਂ ਉਹਨਾਂ ਨੇ ਉਸ ਨੂੰ ਮਾਰ ਮੁਕਾਉਣਾ ਸੀ। ਤਾਂ ਮੁੰਡਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜ਼ਖਮੀ ਹਾਲਤ ਦੇ ਵਿੱਚ ਆਪਣੇ ਘਰੇ ਪਹੁੰਚਿਆ। ਤਾਂ ਉਹ ਮੁੰਡੇ ਇੱਥੇ ਹੀ ਬਸ ਨਹੀਂ ਹੋਏ, ਦੱਸਿਆ ਜਾ ਰਿਹਾ ਕਿ ਕੁਝ ਕੁ ਲੋਕਾਂ ਨੂੰ ਹੋਰ ਨਾਲ ਲੈ ਕੇ ਉਹ ਉਹਨਾਂ ਦੇ ਘਰੇ ਆਏ, ਤਾਂ ਉਸ ਜਿਹੜਾ ਮਜ਼ਦੂਰ ਦਲਿਤ ਭਾਈਚਾਰੇ ਨਾਲ ਸੰਬੰਧਿਤ ਲੜਕਾ ਸੀਗਾ, ਉਹਨਾਂ ਦੇ ਘਰ ਦੀ ਬੁਰੀ ਤਰ੍ਹਾਂ ਤੋੜ ਫੋੜ ਕੀਤੀ ਗਈ। ਇਹ ਸਾਰੀਆਂ ਗੱਲਾਂ ਜਿਹੜੀਆਂ ਪੁਲਿਸ ਨੇ ਮੀਡੀਆ ਦੇ ਵਿੱਚ ਦੱਸੀਆਂ ਨੇ।
ਤਾਂ ਦੱਸਿਆ ਜਾ ਰਿਹਾ ਕਿ ਹੁਣ ਪੁਲਿਸ ਨੇ ਇਹਨਾਂ ਤਿੰਨਾਂ ਲੜਕਿਆਂ ਦੇ ਉੱਪਰ ਐਫ ਆਈ ਆਰ ਦਰਜ ਕਰ ਲਈ ਆ, ਵੱਖ-ਵੱਖ ਧਾਰਾਵਾਂ ਲਗਾਈਆਂ ਗਈਆਂ, ਨਾਲੇ S C S T act ਇਹਦੇ ਵਿੱਚ ਸ਼ਾਮਲ ਕੀਤਾ ਗਿਆ। ਤਾਂ ਇਹਨਾਂ ਤਿੰਨ ਮੁੰਡਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅੱਗੇ ਇਸ ਪੂਰੇ ਮਾਮਲੇ ਵਿੱਚ ਚੱਲ ਕੇ ਕੀ ਹੁੰਦਾ ਏ, ਇਹਦੇ ਵਿੱਚ ਇਹਦੀ ਪੂਰੀ ਇਨਵੈਸਟੀਗੇਸ਼ਨ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ, ਫਿਲਹਾਲ ਇਹ ਪੜਤਾਲ ਦਾ ਮਾਮਲਾ ਏ। ਭਾਰਤ ਅੰਦਰ ਵਾਪਰੀ ਇਹ ਕੋਈ ਪਹਿਲੀ ਘਟਨਾ ਨਹੀਂ, ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ ਤੇ ਵਾਪਰ ਰਹੀਆਂ ਨੇ। ਜਿਵੇਂ ਗੁਜਰਾਤ ਦੇ ਵਿੱਚ ਤੁਹਾਨੂੰ ਯਾਦ ਹੋਣਾ, ਗੁਜਰਾਤ ਦੇ ਗਾਂਧੀ ਨਗਰ ਦੇ ਵਿੱਚ ਇੱਕ ਲੜਕੇ ਦੀ ਮੈਰਿਜ ਸੀ, ਦਲਿਤ ਭਾਈਚਾਰੇ ਨਾਲ ਸੰਬੰਧਿਤ ਉਹ ਲੜਕਾ, ਉਹਨੂੰ ਘੋੜੀ ਚੜ੍ਹਨ ਦਾ ਸ਼ੌਕ ਸੀ। ਤਾਂ ਦੱਸਿਆ ਜਾਂਦਾ ਕਿ ਉੱਥੇ ਜਿਹੜੇ ਉੱਚ ਵਰਗ ਦੇ ਲੋਕ ਸੀ, ਉੱਚ ਜਾਤੀ ਦੇ ਲੋਕ ਸੀ, ਉਹਨਾਂ ਨੂੰ ਦਲਿਤ ਭਾਈਚਾਰੇ ਦੇ ਲੋਕਾਂ ਦਾ ਘੋੜੀ ਬੈਠਣਾ ਪਸੰਦ ਨਹੀਂ ਸੀ, ਉਹ ਰੋਕਦੇ ਸੀ। ਪਹਿਲਾਂ ਵੀ ਉਹਨਾਂ ਨੇ ਕਿੰਨੇ ਮੁੰਡਿਆਂ ਦੀ ਇਸੇ ਤਰ੍ਹਾਂ ਕੁੱਟਮਾਰ ਕੀਤੀ ਸੀ। ਤਾਂ ਉਹ ਮੁੰਡੇ ਨੂੰ ਡਰ ਸੀਗੇ ਸੀਗਾ ਕਿ ਜੇਕਰ ਮੈਂ ਘੋੜੀ ਚੜ੍ਹਿਆ ਤਾਂ ਮੇਰੀ ਵੀ ਕੁੱਟਮਾਰ ਕੀਤੀ ਜਾਵੇਗੀ। ਇਸ ਕਰਕੇ ਉਹਨੇ ਪੁਲਿਸ ਦੀ ਮਦਦ ਲਈ, ਇਹਦੇ ਵਿੱਚ ਪੁਲਿਸ ਬੁਲਾਈ ਮੌਕੇ ਤੇ ਕਿ ਮੇਰੀ ਸੁਰੱਖਿਆ ਬਹਾਲ ਰਵੇ। ਤਾਂ ਜਦੋਂ ਉਹ ਮੁੰਡਾ ਘੋੜੀ ਚੜ੍ਹਿਆ ਤਾਂ ਕੁਝ ਉੱਚ ਜਾਤੀ ਦੇ ਲੋਕਾਂ ਨੇ ਉਸ ਮੁੰਡੇ ਦੀ ਵੀ ਕੁੱਟਮਾਰ ਕੀਤੀ ਤੇ ਨਾਲ ਉਹਨਾਂ ਨੇ ਪੁਲਿਸ ਕਰਮਚਾਰੀ ਵੀ ਕੁੱਟੇ। ਦੱਸਿਆ ਜਾ ਰਿਹਾ ਕਿ ਇਸ ਘਟਨਾ ਦੇ ਵਿੱਚ ਤਿੰਨ ਪੁਲਿਸ ਕਰਮਚਾਰੀ ਵੀ ਜ਼ਖਮੀ ਹੋਏ ਸੀ। ਇਹ ਦੋ ਹਜ਼ਾਰ ਤੇਈ ਦੀ ਘਟਨਾ। ਦੋ ਹਜ਼ਾਰ ਬਾਈ ਦੇ ਵਿੱਚ ਰਾਜਸਥਾਨ ਦੇ ਜਲੌਰ ਜ਼ਿਲ੍ਹੇ ਵਿੱਚ ਇੱਕ ਘਟਨਾ ਵਾਪਰੀ ਕਿ ਇੱਕ ਨਿੱਜੀ ਸਕੂਲ ਦੇ ਵਿੱਚ ਇੱਕ ਬੱਚਾ ਪੜ੍ਹਦਾ ਸੀ ਦਲਿਤ ਭਾਈਚਾਰੇ ਦਾ, ਤਾਂ ਉਹ ਸ਼ਾਇਦ ਦਸ ਬਾਰਾਂ ਸਾਲ ਦਾ ਬੱਚਾ ਸੀ। ਉਹਨੇ ਘੜੇ ਵਿੱਚੋਂ ਪਾਣੀ ਪੀਣ ਦੀ ਕੋਸ਼ਿਸ਼ ਕੀਤੀ। ਉਹਨੂੰ ਨਹੀਂ ਸੀ ਪਤਾ ਕਿ ਕਿਹੜਾ ਘੜਾ ਜਿਹੜਾ ਦਲਿਤ ਭਾਈਚਾਰੇ ਦੇ ਲੋਕਾਂ ਦਾ ਤੇ ਕਿਹੜਾ ਜਿਹੜਾ ਉੱਚੀ ਕੁੱਲ ਦੇ ਲੋਕਾਂ ਦਾ। ਤਾਂ ਉਹਨੇ ਉਸ ਘੜੇ ਨੂੰ ਹੱਥ ਲਾ ਦਿੱਤਾ ਜਿਹੜਾ ਉੱਚੀ ਜਾਤ ਦੇ ਜਿਹੜੇ ਬੱਚਿਆਂ ਵਾਸਤੇ ਰੱਖਿਆ ਗਿਆ ਸੀ। ਤਾਂ ਜਦੋਂ ਉਹ ਬੱਚੇ ਨੇ ਉਸ ਘੜੇ ਵਿੱਚੋਂ ਪਾਣੀ ਪੀਤਾ ਤਾਂ ਦੱਸਿਆ ਜਾ ਰਿਹਾ ਕਿ ਉੱਥੋਂ ਦੇ ਮਾਸਟਰ ਨੇ, ਉਹ ਸਕੂਲ ਦੇ ਟੀਚਰ ਨੇ ਉਹਦੀ ਇੰਨੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਕਿ ਬੱਚੇ ਦੀ ਦੋ ਹਜ਼ਾਰ ਬਾਈ ਵਿੱਚ ਮੌਤ ਹੋ ਗਈ। ਕੁਝ ਕੁ ਦਿਨਾਂ ਬਾਅਦ, ਕੁੱਟਮਾਰ ਤੋਂ ਬਾਅਦ ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਬੱਚੇ ਦੀ ਮੌਤ ਹੋ ਗਈ। ਤਾਂ ਜਿਹੜੀ ਤੀਜੀ ਘਟਨਾ ਉਹ ਯੂਪੀ ਦੇ ਬੁਲੰਦ ਸ਼ਹਿਰ ਤੋਂ ਸਾਹਮਣੇ ਆਈ ਸੀ ਕਿ ਜਿੱਥੇ ਇੱਕ ਪਿੰਡ ਦੇ ਵਿੱਚ ਇੱਕ ਦਲਿਤ ਮੁੰਡੇ ਨੇ ਵਿਆਹ ਕਰਵਾਇਆ, ਤਾਂ ਉਹ ਘੋੜੀ ਚੜ੍ਹਿਆ ਤਾਂ ਉਹਦੀ ਬੁਰੇ ਤਰੀਕੇ ਕੁੱਟਮਾਰ ਕੀਤੀ ਗਈ। ਤਾਂ ਜਦੋਂ ਇੱਕ ਹੋਰ ਮੁੰਡਾ ਜਿਹੜਾ ਕਿਸੇ ਸਰਕਾਰੀ ਅਹੁਦੇ ਤੇ ਸੀ, ਉਹਨੇ ਵਿਆਹ ਕਰਾਉਣਾ ਸੀਗਾ, ਤਾਂ ਉਹਨੂੰ ਵੀ ਸ਼ੌਕ ਸੀ ਕਿ ਮੈਂ ਘੋੜੀ ਚੜ੍ਹਾਂ। ਤਾਂ ਜਦੋਂ ਉਹਦਾ ਵਿਆਹ ਸੀ ਤਾਂ ਉਹਨੇ ਉੱਥੇ ਵੀ ਪੁਲਿਸ ਦੀ ਮਦਦ ਲਈ ਕਿ ਪਹਿਲਾਂ ਹੀ ਸਾਡੇ ਭਾਈਚਾਰੇ ਦਾ ਇੱਕ ਲੜਕਾ ਬੁਰੇ ਤਰੀਕੇ ਕੁੱਟਿਆ ਗਿਆ, ਹੁਣ ਕਿਤੇ ਮੇਰੀ ਵੀ ਕੁੱਟਮਾਰ ਨਾ ਕੀਤੀ ਜਾਵੇ। ਤੇ ਇਹ ਕੋਈ ਪਹਿਲੀ ਤੇ ਆਖਰੀ ਘਟਨਾ ਨਹੀਂ, ਨਾ ਹੀ ਇਕੱਲੇ ਘੋੜੀ ਚੜ੍ਹਨ ਦਾ ਮਾਮਲਾ, ਇੱਥੇ ਹਜ਼ਾਰਾਂ ਘਟਨਾਵਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਇੱਕ ਇਨਸਾਨ ਹੋਣ ਦੇ ਨਾਤੇ ਬਰਦਾਸ਼ਤ ਨਹੀਂ ਹੁੰਦੀਆਂ ਕਿ ਜਿਹੜੇ ਜਿਨ੍ਹਾਂ ਨੂੰ ਤੁਸੀਂ ਛੋਟੀ ਜਾਤੀ ਦੇ ਲੋਕ ਕਹਿੰਦੇ ਹੋ, ਸਾਡੇ ਵਾਸਤੇ ਸਾਰੇ ਇਨਸਾਨ ਬਰਾਬਰ ਨੇ। ਤਾਂ ਉਹਨਾਂ ਨੂੰ ਤੁਸੀਂ ਇਨਸਾਨ ਹੀ ਨਹੀਂ ਸਮਝਦੇ। ਉਹਨਾਂ ਨਾਲ ਬਹੁਤ ਭੱਦੇ ਤਰੀਕੇ ਦੇ ਨਾਲ ਵਿਵਹਾਰ ਕੀਤਾ ਜਾਂਦਾ, ਜਿਹੜਾ ਕੋਈ ਵੀ ਇਨਸਾਨੀਅਤਵਾਦੀ ਇਨਸਾਨ ਆ ਉਹਦੇ ਤੋਂ ਬਰਦਾਸ਼ਤ ਨਹੀਂ ਹੁੰਦਾ। ਕਿਸੇ ਥਾਂ ਜੁੱਤੀ ਦੇ ਵਿੱਚ ਪਾਣੀ ਪਿਲਾਇਆ ਜਾਂਦਾ ਨੀਵੀਂ ਜਾਤੀ ਦੇ ਲੋਕ ਸਮਝ ਕੇ, ਕਿਤੇ ਬਰਾਬਰ ਨਹੀਂ ਬੈਠਣ ਦਿੱਤਾ ਜਾਂਦਾ ਤੇ ਤਰ੍ਹਾਂ ਤਰ੍ਹਾਂ ਦੀਆਂ ਮਤਲਬ ਅਜਿਹੀਆਂ ਘਟਨਾਵਾਂ, ਹਜ਼ਾਰਾਂ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਿਤਕਰੇ ਨੇ, ਉਹ ਹਲੇ ਵੀ ਸਾਡੇ ਸਮਾਜ ਦੇ ਅੰਦਰ ਦੂਜੇ ਇਨਸਾਨਾਂ ਨੂੰ ਛੋਟੀ ਜਾਤੀ ਦੇ ਕਹਿ ਕੇ ਉਹਨਾਂ ਨਾਲ ਕੀਤੇ ਜਾਂਦੇ ਆ, ਜਦ ਕਿ ਇਨਸਾਨ ਇੱਕੋ ਬਰਾਬਰ ਦੇ ਨੇ। ਸਾਡਾ ਸੰਵਿਧਾਨ ਨੇ ਸਾਨੂੰ ਸਾਰਿਆਂ ਨੂੰ ਬਰਾਬਰ ਰੱਖਿਆ ਹੋਇਆ, ਪਰ ਫੇਰ ਵੀ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਲਗਾਤਾਰ ਸਾਡੇ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ। ਇਹ ਘਟਨਾ ਬਾਰੇ ਪਤਾ ਲੱਗਾ, ਬਹੁਤ ਦੁੱਖ ਲੱਗਾ। ਕਿਤੇ ਨਾ ਕਿਤੇ ਇੱਥੇ ਸਾਡੇ ਸਰਕਾਰਾਂ ਦੀ, ਪ੍ਰਸ਼ਾਸਨ ਦੀ ਫੇਲੀਅਰ ਆ, ਜਾਂ ਇਹ ਸਮਝ ਲਓ ਕਿ ਵੋਟਾਂ ਵੇਲੇ ਜਿਹੜੇ ਦਲਿਤ ਭਾਈਚਾਰੇ ਦੇ, ਨੀਵੀਆਂ ਜਾਤਾਂ ਦੇ ਲੋਕ ਹੁੰਦੇ ਨੇ, ਉਹਨਾਂ ਦੀਆਂ ਵੋਟਾਂ ਤਾਂ ਪਿਆਰੀਆਂ ਲੱਗਦੀਆਂ ਨੇ ਤੇ ਬਾਅਦ ਵਿੱਚ ਫਿਰ ਇਹਨਾਂ ਜਿਹੜੇ ਸੱਤਾਧਾਰੀ ਲੋਕ ਨੇ ਉਹਨਾਂ ਨੂੰ ਇਹਨਾਂ ਗਰੀਬ ਗੁਰਬਿਆਂ ਵਿੱਚੋਂ ਮੁਸ਼ਕ ਆਉਣ ਲੱਗ ਜਾਂਦਾ। ਬਾਅਦ ਵਿੱਚ ਇਹਨਾਂ ਦੇ ਜਿਹੜੇ ਮਾਮਲੇ ਆ ਉਹਨਾਂ ਨੂੰ ਹੱਲ ਨਹੀਂ ਕੀਤਾ ਜਾਂਦਾ।